ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਆ ਹਾਲ ਚਾਲ ਨੇ ਸਭ ਦੇ? ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel Gagan Mannu shooting vlog ਦੇ ਵਿੱਚ। ਅੱਜ ਆਪਣਾ ਨਵਾਂ ਆਪਾਂ ਵਲੌਗ ਸਟਾਰਟ ਕਰਨ ਜਾ ਰਹੇ ਹੈਗੇ ਤੇ ਦਿਖਾਉਣੇ ਤੁਹਾਨੂੰ ਅੱਜ ਦੀ ਆਪਣੀ ਸਾਰੀ ਸਵੇਰ। ਓਕੇ ਜੀ। ਮੰਨੂ।
ਹਾਂਜੀ।
ਕੀ ਕਰਦਾ?
ਫ੍ਰੀ ਆ ਮੈਂ ਤਾਂ, ਮੈਂ ਕੀ ਕਰਨਾ?
ਉਹ ਮੈਂ ਕਹਿੰਦਾ ਸੀ ਅੱਜ ਅੱਜ ਨਾ ਮੀਂਹ ਪਿਆ ਸੀਗਾ ਸਵੇਰੇ, ਠੀਕ ਆ, ਕੱਲ ਵੀ ਪਿਆ ਸੀ, ਮੈਨੂੰ ਲੱਗਦਾ ਪਰਸੋਂ ਵੀ, ਤਿੰਨ ਚਾਰ ਦਿਨ।
ਦੱਸੋ। ਫੇਰ ਹੁਣ ਮੈਂ ਕੀ ਕਰਾਂ?
ਗੱਲ ਤਾਂ ਸੁਣ ਲੈ ਮੇਰੀ।
ਫਿਰ ਮੈਂ ਮੀਂਹ ਦਾ ਕੀ ਕਰਨਾ ਹੁਣ?
ਯਾਰ, 3-4 ਦਿਨ ਹੋ ਗਏ ਮੀਂਹ ਪੈਂਦੇ ਨੂੰ। ਪਤਾ ਕੀ ਆ, ਕੱਲ ਨਾ ਮੇਰਾ ਮਨ ਸੀਗਾ।
ਸਿੱਧੀ ਸਿੱਧੀ ਲਾਈਨ ਤੇ ਆ, ਕੀ ਗੱਲ ਚਾਹੁੰਦੇ ਹੋ ਤੁਸੀਂ?
ਮੈਂ ਤੈਨੂੰ ਕੱਟ ਪੀਸ ਹੀ ਕਹਿਣਾ, ਸਿੱਧੀ ਗੱਲ ਆ। ਵੀ ਐਂ ਕਹਿੰਦਾ ਸੀ ਵੀ ਜਿਵੇਂ ਕੱਲ ਤੂੰ ਬ੍ਰੈਡ ਬਣਾ ਕੇ ਖਾਧੇ ਸੀ, ਅੱਜ ਮੈਨੂੰ ਪਕੌੜੇ ਬਣਾ ਕੇ ਖਵਾ ਦੇ।
ਪਹਿਲਾਂ ਸੌਰੀ।
ਕਾਹਦੇ ਲਈ ਸੌਰੀ?
ਕੁੱਟ ਕੇ ਨਹੀਂ ਦੇਣਾ ਪਹਿਲਾਂ ਮੈਨੂੰ।
ਫਿਰ ਤੂੰ ਕੁੱਟ ਖਾਨੀ ਆ ਹੁਣ। ਫਿਰ ਤੈਨੂੰ ਸਾਰਾ ਕੁਝ ਆਪ ਬਣਾਉਣਾ ਪਊਗਾ।
ਨਾਲ ਹੈਲਪ ਕਰਾਇਓ।
ਕੱਲੇ ਕੱਟ ਦੂੰ, ਆਲੂ ਕੱਟ ਦੂੰ ਕੱਲੇ। ਠੀਕ ਹੈ, ਬਾਕੀ ਬਣਾ ਕੇ ਲਿਆਏਂਗਾ। ਇੱਥੇ ਬੈਠਣੇ ਚਾਹੀਦੇ ਨੇ ਮੈਨੂੰ, ਮੈਂ ਕੁਝ ਨਹੀਂ ਕਰਦਾ ਵਿੱਚ। ਹਾਂ ਮੰਮੀ, ਓਕੇ, ਕੋਈ ਗੱਲ ਨਹੀਂ। ਦਿਖਾ ਦਾਂਗੇ ਇਹਦਾ ਮੋਢਾ। ਦੇਖੋ ਜੀ, ਮੈਡਮ ਦਾ ਮੋਢਾ ਟੁੱਟ ਗਿਆ।
ਹਿਲਾਇਆ ਕਿਹਨੇ?
ਫਿਰ ਪੰਗੇ ਕਿਉਂ ਲੈਂਦਾ ਹੁੰਦਾ?
ਪੰਗੇ ਤੋਂ। ਮੋਢੇ ਤੇ ਮੇਰੇ ਸਵੈਲਿੰਗ ਆ ਗਈ।
ਸਵੈਲਿੰਗ ਆ ਗਈ ਤੇਰੇ ਮੋਢੇ ਤੇ, ਫਿਰ ਪੰਗੇ ਕਿਉਂ ਲੈਂਦੀ ਹੁੰਦੀ ਹੈ?
ਡਾਕਟਰ ਨੇ ਕਿਹਾ।
ਹਾਂ, ਡਾਕਟਰ ਨੇ ਕੀ ਕਿਹਾ?
ਕਹਿੰਦੇ ਕੋਈ ਕੰਮ ਨਹੀਂ ਕਰਨਾ ਹੁਣ, ਰੈਸਟ ਕਰਨੀ।
ਪਕੌੜੇ ਬਣਾ ਦੇ, ਕੋਈ ਨਾ ਕਰੀ, ਹੱਥ ਨੇ ਕਰਾ ਲਾਂਗੇ।
ਪਤਾ ਹੀ ਹੈ ਮੈਨੂੰ।
ਹਾਂ, ਠੀਕ ਆ, ਚੱਲ ਲਿਆ ਸਮਾਨ ਚੱਕ ਕੇ ਭੱਜ ਗਿਆ ਜਾਈ ਕਾਕੇ।
ਸੌਰੀ।
ਕਹਿ ਦਿੱਤੀ ਸੀ।
ਕਹਿ।
ਲੈ, ਓਕੇ, ਸੌਰੀ, ਜਾ ਹੁਣ ਭੱਜ ਕੇ। ਲਓ ਜੀ, ਮੈਡਮ ਲਿਆਏ ਹੁਣ ਆਲੂ। ਆਲੂ ਕਰਤੇ ਮੈਡਮ ਨੇ ਛਿੱਲਣੇ ਸ਼ੁਰੂ ਤੇ ਆਪਾਂ ਦੇਣੇ ਆ ਉਹਨਾਂ ਦਾ ਆਲੂਆਂ ਦਾ ਕਤਲ ਕਰ। ਲਓ ਜੀ।
ਮੈਂ ਨਾਲ ਹੈਲਪ ਕਰਾ ਰਹੀ ਹਾਂ, ਤੁਹਾਨੂੰ ਵੀ ਕਰਾਉਣੀ ਪਊ।
ਨਹੀਂ।
ਤੁਸੀਂ ਕੀ ਡੀਲ ਕੀਤੀ ਸੀ ਵੀ ਤੁਸੀਂ ਆਲੂ ਕੱਟੋਗੇ?
ਮੈਂ ਕੱਟ ਰਿਹਾ ਨਾ ਫਿਰ।
ਮੈਂ ਨਾਲ ਹੈਲਪ ਕਰਾ ਰਹੀ ਹਾਂ
ਤੂੰ ਨਾ ਹੀ ਕਰ।
ਨਾ, ਕਰਨਾ ਤਾਂ ਪਊਗਾ ਹੁਣ।
ਨਾ, ਮੈਂ ਉੱਤੇ ਹੈਲਪ ਨਹੀਂ ਕਰਾ ਸਕਦਾ। ਇੱਧਰ ਦੱਸ ਮਾੜਾ ਕੀ ਕਿਵੇਂ ਕੱਟਣੇ ਇਹ ਲੰਮੇ? ਕਿਵੇਂ ਕੱਟਣੇ ਦੱਸੋ
ਤੁਸੀਂ ਮੈਨੂੰ ਛਿੱਲ ਕੇ ਦਿਓ ਤੁਸੀਂ। ਘੈਂਟ ਕੱਟ ਛਿੱਲ ਲੈਂਦੇ ਤੁਸੀਂ, ਘੈਂਟ ਛਿੱਲਦੇ, ਇਹ ਮੈਨੂੰ ਮਜ਼ਾ ਲੱਗਦਾ ਨਹੀਂ ਮੈਂ ਕਰਨ।
ਲੈ, ਆਪਾਂ ਆਲੂ ਦਿੱਤੇ ਛਿੱਲ ਹੁਣ, ਠੀਕ ਹੈ ਜੀ। ਲਓ, ਆਪਾਂ ਹੁਣ ਕਰਦੇ ਹਾਂ ਸਟਾਰਟ ਪਕੌੜੇ ਬਣਾਉਣਾ। ਆਪਾਂ ਪਾਤਾ ਤੇਲ ਇਹਦੇ ਵਿੱਚ। ਦੇਖੋ, ਬਹੁਤ ਹੈ ਨਾ?
ਬਹੁਤ ਆ, ਬਹੁਤ ਆ।
ਬਹੁਤ ਆ।
ਬਹੁਤ ਆ।
ਠੀਕ ਹੈ, ਇਹ ਤੇਲ ਹੈਗਾ ਜੀ ਆਪਣੇ ਘਰ ਦਾ।
ਨੂਨ ਮਿਰਚ ਦੱਸ ਦਿਓ ਕਿੰਨਾ ਕੁ ਪਾਉਣਾ।
ਲੂਣ ਮਿਰਚ ਕਰੰਚੀ ਜਿਹਾ ਬਣਾ ਦੀ ਬਸ।
ਇਹ 'ਚ ਪਿਆ, ਹਾਂ, ਪੈਕਟ ਪਿਆ।
ਲਓ ਵੀ, ਕੈਮਰਾਮੈਨ ਪ੍ਰੀਤ ਵੀ ਆ ਗਿਆ ਹੁਣ। ਇਹ ਬਣਾ ਰਹੇ ਨੇ ਹੁਣ ਪਕੌੜੇ। ਲੂਣ ਮਿਰਚ ਵਧੀਆ ਕਰਾਰੇ ਰੱਖੀ, ਠੀਕ ਹੈ।
ਲਓ ਜੀ, ਮੈਡਮ ਨੇ ਬੇਸਣ ਦਿੱਤਾ ਗੁੰਨ ਤੇ ਵਿੱਚ ਸਿੱਟਦੇ ਗੰਢੇ ਤੇ ਆਲੂ। ਗੰਢੇ ਆਲੂ ਆਪਸ ਵਿੱਚ ਲੜ ਪਏ ਨੇ ਹੁਣ, ਲੜ ਕੇ ਹੋ ਜਾਣਗੇ ਇਹ ਇਕੱਠੇ। ਫਿਰ ਉਦੋਂ ਬਾਅਦ ਇਹਨਾਂ ਬਣਾਉਣਾ ਆਪਾਂ ਨੇ, ਕੀ ਬਣਾਉਣਾ ਆਪਾਂ ਨੇ? ਪਕੌੜੇ। ਫਿਰ ਆਪਾਂ ਬਣਾਵਾਂਗੇ ਨਾ ਪਕੌੜੇ। ਦੇਖੋ ਜੀ, ਕੈਮਰਾਮੈਨ ਕਿਵੇਂ ਦੇਖ ਰਹੇ ਨੇ ਸਾਡੇ, ਹਜੇ ਬਣੇ ਨਹੀਂ ਹੈਗੇ ਕੈਮਰਾਮੈਨ।
ਕੈਮਰਾਮੈਨ ਤਾਂ ਕੱਲਾ ਹੱਸਦਾ ਹੀ ਖੜਾ ਜੀ।
ਹੈਂ? ਲਓ ਵੀ, ਆਪਣੇ ਹੋ ਗਿਆ ਕੰਮ ਸ਼ੁਰੂ ਹੁਣ ਪਕੌੜਿਆਂ ਦਾ। ਤੇ ਇੱਧਰ ਮੁਲਤਾਨੀ ਢਾਬੇ ਦੇ ਪਕੌੜੇ ਬਣ ਰਹੇ ਨੇ। ਦੇ ਪਕੌੜੇ ਹੋ ਗਏ ਆਪਣੇ ਸ਼ੁਰੂ ਹੁਣ। ਤੇ ਮੈਡਮ ਨੇ ਪਾਤਾ, ਇਹਨੂੰ ਕੀ ਕਹਿੰਦੇ ਨੇ, ਪੂਰ, ਪੂਰ ਪਾਤਾ ਪਹਿਲਾਂ। ਤੇ
ਆਪਣੇ ਤੇਲ ਤੇ ਝੱਗਰੀ ਕਿਉਂ ਰਹਿੰਦੀ ਆ?
ਇਹ ਅਸਲ ਘਰ ਦਾ ਘਿਓ ਉਹ ਆ, ਇਹ ਤੇਲ ਆ, ਤਾਂ ਕਰਕੇ ਇਹਦੇ ਵਿੱਚ ਮਤਲਬ ਇਹ ਆਰਗੈਨਿਕ ਹੈ। ਹਾਂ, ਆਰਗੈਨਿਕ ਤੇਲ ਆ ਇਹ, ਆਰਗੈਨਿਕ ਤੇਲ। ਬਸ ਕਰੋ ਹੁਣ, ਇਹ ਹੋ ਜਾਣਗੇ। ਕਿੰਨੇ ਕੁ ਭਰੇਗਾ ਇਹਦੇ ਵਿੱਚ? ਦੇਖੋ ਹੁਣ ਪਕੌੜੇ ਗਏ ਨੇ ਆਪਣੇ ਤੇਲ ਵਿੱਚ ਡੁੱਬ, ਡੁੱਬ ਗਏ ਇਹ, ਤੇ ਹੁਣ ਇਹਨਾਂ ਨੂੰ ਡੁੱਬ ਕੇ ਕੀ ਕਰਨਾ ਇਹਨਾਂ ਨੇ? ਪੱਕੇ ਹੋ ਜਾਣਾ। ਜਦੋਂ ਹੋ ਗਏ ਇਹ ਪੱਕੇ, ਫਿਰ ਆਪਾਂ ਇਹਨਾਂ ਨੂੰ ਕੱਚੇ ਕਰ ਦੇਣਾ।
ਅਖਬਾਰ ਲਿਆ ਮੈਂ?
ਢਿੱਡ 'ਚ ਪਾ ਕੇ। ਹਾਂ, ਅਖਬਾਰ ਲੈ, ਭੱਜ ਕੇ ਜਾ। ਤੇ ਉਹ ਡੱਬਾ ਵੀ
ਬਣਾਉਂਦਿਆਂ ਦੀ ਭੁੱਖ ਮਿਟ ਜੂਗੀ, ਮੈਨੂੰ ਇੰਨਾ ਵੀ ਪਤਾ।
ਨਹੀਂ ਨਹੀਂ, ਮੈਨੂੰ ਭੁੱਖ ਨਹੀਂ ਮਿਟਦੀ ਹੈਗੀ। ਮੈਂ ਹੁਣ ਤੇਰੀ ਹੈਲਪ ਕਰਤੀ ਆ, ਹੁਣ ਤੈਂ ਮੈਨੂੰ ਖਾਣ ਦੇ ਵਿੱਚ ਹੈਲਪ ਕਰਨੀ ਆ। ਤੈਂ ਮੈਨੂੰ ਚਾਹ ਬਣਾ ਕੇ। ਪਕੌੜੇ ਪੱਕ ਕੇ ਹੋ ਗਏ ਆਪਣੇ ਤਿਆਰ। ਆ ਲਓ, ਹੋ ਗਏ ਲਾਲ। ਹੁਣ ਇਹਨੂੰ ਕੱਢ ਦਈਏ। ਹੁਣ ਤੇਰੇ ਨਾਲ।
ਹਾਂ। ਤੁਸੀਂ ਐਂ ਕਿਹਾ ਕਰੋ, ਹੈਲਪ ਤਾਂ ਸਾਰਿਆਂ ਦੀ ਕਰਨੀ ਚਾਹੀਦੀ।
ਹਾਂ, ਹੈਲਪ ਸਾਰਿਆਂ ਦੀ ਕਰਨੀ ਚਾਹੀਦੀ ਹੈਗੀ।
ਹਾਂ, ਇਕੱਲੇ ਬੰਦੇ ਤੇ ਨਹੀਂ ਕੰਮ ਸਿੱਟਣਾ।
ਹਾਂ, ਇਕੱਲੇ ਬੰਦੇ ਤੇ ਕੰਮ ਨਹੀਂ ਸਿੱਟਣਾ ਚਾਹੀਦਾ। ਹੈਲਪ ਸਾਰਿਆਂ ਦੀ ਕਰਿਆ ਕਰੋ ਤੇ ਘਰਦਿਆਂ ਨਾਲ ਹੈਲਪ ਕਰਾਇਆ ਕਰੋ ਤੇ ਘਰਦਿਆਂ ਨੂੰ ਵੀ ਕਿਹਾ ਕਰੋ ਸਾਡੇ ਨਾਲ ਹੈਲਪ ਕਰਾਇਆ ਕਰਨ, ਹਨਾ। ਇਹ ਆਪਣੇ ਪਕੌੜੇ ਬਣ ਕੇ ਹੋ ਗਏ ਤਿਆਰ ਹੁਣ, ਤੇ ਇੱਕ ਵਾਰ ਆਪਾਂ ਨਾ ਟੇਸਟ ਚੈੱਕ ਕਰਦੇ। ਲਓ ਜੀ, ਹੁਣ ਬਾਬਿਆਂ ਨੇ ਲਾ ਲਿਆ ਭੋਗ। ਲੂਣ ਮਿਰਚ ਓਕੇ ਆ, ਠੀਕ ਹੈ, ਕਰੰਚੀ ਬਣਿਆ, ਲੂਣ ਮਿਰਚ ਓਕੇ ਆ। ਬਸ ਥੋੜਾ ਜਿਹਾ ਆਪਾਂ ਨੂੰ ਹੋਰ ਉਹ ਕਰ ਦਈਏ, ਪਕਾਉਣੇ ਆ। ਗਰਮ ਗਰਮ ਮੂੰਹ ਪੱਕ ਗਿਆ।
ਹੁਣ ਕੀ ਕਿਹਾ ਸੀ ਗਰਮ ਗਰਮ, ਤੁਹਾਨੂੰ ਤਾਂ ਦੇਖ ਕੇ ਆਇਆ ਹੋਇਆ ਪਿਆ ਵੀ ਕਦੋਂ।
ਮੈਨੂੰ ਭੁੱਖ ਲੱਗੀ ਪਈ ਸੀ।
ਉਹ ਦੇਖੋ, ਮੱਚ ਨਾ ਜਾਣ।
ਲਓ ਲਓ। ਤੋਰ ਦਿੰਦੇ, ਤੋਰ ਦਿੰਦੇ, ਕੋਈ ਨਹੀਂ, ਅਸੀਂ ਤੋਰ ਦਿੰਦੇ ਆ।
ਉਹ ਕਿਵੇਂ ਹੁਣ ਗੋਦੀ ਚੱਕ ਤੋਰੂ ਉਹ? ਉਹ ਕੋਈ ਗੱਲ ਨਹੀਂ, ਅਸੀਂ ਤੋਰ ਦਾਂਗੇ, ਅਸੀਂ ਤੋਰ ਲਾਂਗੇ, ਚੱਕ ਕੇ ਬਿਠਾ ਦੇ।
ਕਹਿੰਦਾ।
ਅਸੀਂ ਤੋਰ ਲਾਂਗੇ।
ਉਹ ਤੋਂ ਲੈ ਕੇ ਛੋਟੇ ਜਿਹੇ ਵਿੱਚ।
ਗਰਮੀ ਕਿੰਨੀ ਹੋ ਰਹੀ ਯਾਰ।
ਅੱਜ ਪਤਾ ਲੱਗਦਾ।
ਤਾਂ ਫਿਰ ਕੀ ਹੋ ਗਿਆ, ਹੁਣ ਇੱਕ ਦਿਨ ਗਰਮੀ ਝੱਲ ਲਈ ਮੈਂ ਵੀ।
ਅਸੀਂ ਰੋਜ਼, ਸਾਡਾ ਡੇਲੀ ਦਾ ਕੰਮ ਆ ਇਹ।
ਓਹੋ, ਤੈਨੂੰ ਤਾਂ ਬਣਾਉਣੀ ਨਹੀਂ ਆਉਂਦੀ, ਮੈਂ ਬਣਾਉਣਾ, ਰੁਕ ਜਾ, ਖੜ ਜਾ, ਮੈਂ ਤੈਨੂੰ ਦੱਸਦਾ ਕਿਵੇਂ ਬਣਾਉਂਦੇ ਨੇ।
ਛੱਡ ਕੇ ਵਗ ਤੂੰ ਹੁਣ।
ਜਾ ਛੱਡ ਕੇ ਜਾ ਤੂੰ, ਮੈਂ ਬਣਾ ਲੈਂਦਾ, ਤੈਨੂੰ ਬਣਾਉਣੀ ਨਹੀਂ ਵਾਸਤਾ ਨਹੀਂ ਆਉਂਦੀ।
ਨਹੀਂ, ਮੈਂ ਬਣਾ ਦੇ।
ਐ ਐ ਬਣਦੇ ਹੁੰਦੇ ਨੇ, ਮੈਂ ਤੈਨੂੰ ਦੱਸਦਾ ਕਿਵੇਂ ਬਣਦੇ ਹੁੰਦੇ ਨੇ। ਆਹ ਦੇਖੀ ਤੂੰ ਹੁਣ,
ਮੈਂ ਜਾਂਦੀ ਹਾਂ।
ਤੈਨੂੰ ਮੈਂ ਦੱਸਦਾ ਕਿਵੇਂ ਬਣਦੇ ਹੁੰਦੇ ਨੇ, ਦੇਖ। ਉਹ ਤੇਰੀ ਭੈਣ ਦੀ।
ਹਾਂ, ਤੇ ਕਹਿੰਦੇ ਬਣਾ।
ਐ ਬਣਦਾ ਹੁੰਦਾ, ਸਿੰਗਲ ਸਿੰਗਲ ਇਸ ਤਰ੍ਹਾਂ ਹੁੰਦਾ ਹੁੰਦਾ ਇਹ।
ਕਹਿੰਦੇ ਸੀ ਮੈਂ ਬਣਾਉਣਾ, ਆਹ ਦੇਖੋ ਨਤੀਜਾ।
ਇਹ ਤਾਂ ਇਹ ਪਾਇਆ ਤੇਲ ਮੇਰੇ ਤੇ।
ਮੈਂ ਕਿਉਂ ਪਾਇਆ?
ਹੋਰ ਇਹ ਪਟਾਕਾ ਮਾਰ ਗਿਆ। ਇਹਨੂੰ ਕੀ ਹੋ ਗਿਆ ਸੀਗਾ?
ਪਾਣੀ ਕਿਉਂ ਪਾਇਆ ਸੀ ਵਿੱਚ?
ਪਾਣੀ ਨਾਲ ਨਹੀਂ ਕਰਦਾ ਹੁੰਦਾ ਇਹ। ਲਓ ਜੀ, ਪਕੌੜੇ ਗਏ ਹੁਣ ਆਪਣੇ ਬਣ। ਤੇ ਇਸ ਤੋਂ ਬਾਅਦ ਮੈਡਮ ਹੁਣ ਤੁਹਾਡਾ ਕੰਮ ਰਹਿ ਗਿਆ।
ਜੰਤ ਨੂੰ ਬੁਲਾ ਲਓ, ਖਾ ਲੈਣਗੇ।
ਬਣਾ ਲੈਣੇ ਆਪਾਂ, ਕੋਈ ਨਾ, ਸਾਰਿਆਂ ਨੂੰ ਦੇਣੇ ਆ ਦੋ ਦੋ ਪਕੌੜੇ, ਤੇ ਬਾਕੀ ਜਿਹੜੇ ਬਚ ਗਏ ਮੇਰੇ ਹਿੱਸੇ ਦੇ ਨੇ।
ਦੋ ਦੋ ਹੀ ਖਾਓਗੇ ਬਸ?
ਹਾਂ ਹਾਂ, ਸਾਰਿਆਂ ਨੂੰ ਦੋ ਦੋ ਦੇ ਦੇ।
ਮੇਰਾ ਤੇ ਪ੍ਰੀਤਮ ਤਾਂ ਜ਼ਿਆਦੇ ਆਉਣਗੇ।
ਫਿਰ ਤਿੰਨ ਤਿੰਨ ਦੇ ਦੇਣੇ ਆ, ਇੱਕ ਹਿੱਸਾ ਵਧਾ ਦਿੰਦੇ ਤੁਹਾਡਾ। ਮੈਂ ਸਭ ਤੋਂ ਵੱਧ ਮਿਹਨਤ ਕੀਤੀ ਹੈ ਨਾ ਫਿਰ।
ਹਾਂ, ਹੱਥ ਵੀ ਜਲਾਇਆ ਫਿਰ, ਇਹ ਵੀ ਦੱਸ ਦਿਓ।
ਹੱਥ ਵੀ ਜਲਾਏ ਆਪਾਂ ਨੇ, ਤਾਂ ਮਿਹਨਤ ਦਾ ਨਤੀਜਾ ਤਾਂ ਜ਼ਿਆਦਾ ਮਿਲਣਾ ਚਾਹੀਦਾ।
ਆਪਣਾ ਹੱਥ ਵੀ ਦਿਖਾ ਦਿਓ।
ਆਹ ਦੇਖੋ, ਹੱਥ ਜਲ ਗਿਆ। ਆਏ ਇਹ ਕੋਲਗੇਟ ਲਾਇਆ ਫਿਰ ਮੈਡਮ ਨੇ ਪਹਿਲਾਂ ਆਪ ਉਹ ਕਰਦੀ ਆ।
ਬਸ ਬਸ, ਇਹਨੂੰ ਰੱਖ ਦੋ, ਇਹਦਾ ਆਪਾਂ ਚੀਲਾ ਬਣਾ ਲਾਂਗੇ।
ਮੈਂ ਚੀਲਾ ਬਣਾਉ, ਮੈਂ ਬਣਾਉ ਆਪਣੇ ਲਈ।
ਤੇ ਫਿਰ ਸ਼ਾਮ ਨੂੰ ਬਣਾ ਲਿਓ।
ਇਹਦੇ ਵਿੱਚ ਗੰਢੇ ਕੱਟ ਕੇ ਛੋਟੇ ਹੁਣੇ ਪਾ ਦੇ, ਹੁਣੇ ਖਾਓ।
ਨਹੀਂ, ਸ਼ਾਮ ਨੂੰ ਪਾ ਦੋਗੇ।
ਫਿਰ ਇਹ ਸ਼ਾਮ ਨੂੰ ਹੋ ਜਾਊਗਾ।
ਉਹ ਹੁੰਦਾ ਵਿੱਚ ਉਹ ਕਰ।
ਲਓ ਜੀ, ਆਪਣੇ ਹੋ ਗਿਆ ਇਹ ਪਕੌੜੇ ਆਲੂ ਵਾਲੇ, ਪਿਆਜ਼ ਵਾਲੇ ਬਣ ਕੇ ਰੈਡੀ। ਤੇ ਇਸ ਤੋਂ ਬਾਅਦ ਆਪਾਂ ਕਰਦੇ ਇਹਨੂੰ ਖਾਣਾ ਸਟਾਰਟ, ਠੀਕ ਹੈ। ਮੈਨੂੰ ਭੁੱਖ ਲੱਗੀ ਆ ਬਹੁਤ ਜ਼ਿਆਦਾ। ਤੁਹਾਨੂੰ ਮਿਲਦੇ ਆਪਾਂ ਜਾ ਕੇ ਆਪਣੇ ਰੂਮ 'ਚ। ਪਕੌੜੇ ਆਪਣੇ ਰੈਡੀ ਨੇ ਤੇ ਚਾਹ ਵੀ ਬਣਨ ਦੀ ਤਿਆਰ ਹੈ, ਤੇ ਉਸ ਤੋਂ ਬਾਅਦ ਦੁੱਧ ਪਾ ਕੇ ਚਾਹ 'ਚ ਆਪਾਂ ਲੈ ਕੇ ਚੱਲੇ ਅੰਦਰ। ਓਕੇ ਜੀ। ਲਓ ਜੀ, ਬਣ ਕੇ ਪਕੌੜੇ ਆਪਣੇ ਹੋ ਗਏ ਰੈਡੀ, ਤੇ ਹੁਣ ਆਪਾਂ ਕਰਨ ਲੱਗੇ ਟੇਸਟ।
ਆ ਗਿਆ।
ਹੈਂ?
ਕੀ ਕਰਿਆ?
ਇਹ ਪਕੌੜੇ ਨੇ ਬੰਬ ਚੱਲ ਗਿਆ ਵਿੱਚ, ਉਹ ਪਾਣੀ, ਉਹ ਤੇਲ ਬਾਹਰੇ ਮਾਰਿਆ ਜਾ ਕੇ।
ਤੇਲ ਪੈ ਗਿਆ ਤੇਲ।
ਹੁਣ ਕੋ ਥੋੜੀ ਰੱਖ ਕੋਈ ਨਾ।
ਦੰਦ ਨਹੀਂ ਖਾਂਦਾ।
ਟੇਸਟੀ ਬਣੇ ਨਾ।
ਨੂਨ ਪਾਇਆ ਮੰਮੀ ਨੇ ਜ਼ਿਆਦਾ ਕੱਢਤੀ ਮੰਮੀ ਨੇ ਉਹ ਤੇਰੀ ਉਹ।
ਵੱਧ ਨੂਨ ਪਾ।
ਵੱਧ ਨੂਨ।
ਪਿਛਲੇ ਨੀਚੇ ਵਾਲਿਆਂ 'ਚ ਨਹੀਂ ਹੈਗਾ।
ਲਓ ਵੀ ਕੈਮਰਾਮੈਨ ਪ੍ਰੀਤ ਆਪਣੇ ਨਾਲ ਖਾ ਰਹੀ ਆ ਬਹਿ ਕੇ ਪਕੌੜੇ, ਆਲੂ ਪਕੌੜੇ।
ਪ੍ਰੀਤ ਕਿਵੇਂ ਬਣਿਆ?
ਵਧੀਆ ਬਣੇ।
ਆ ਮਾਤਾ ਤੇ ਪਤਾ ਨਹੀਂ ਕੀ ਹੋ ਗਿਆ, ਚੁੱਪ ਹੀ ਕਰੀ ਬੈਠੀ ਹੈ।
ਵਧੀਆ ਬਣਿਆ।
ਕੀ ਹੋ ਗਿਆ ਮਾਤਾ? ਰਾਂਝਾ ਰੁੱਸ ਗਿਆ ਤੇਰਾ ਹੈ?
ਮਾਰਨ ਵਾਲੀ ਹੈ ਬਸ।
ਰਾਂਝਾ ਰੁੱਸ ਗਿਆ।
ਨੂਨ ਕਰਤਾ ਵੱਧ।
ਨੂਨ ਤਾਂ ਚੱਲ ਕੋਈ ਗੱਲ ਨਹੀਂ।
ਮੈਂ ਕਿਹਾ ਡੈਡੀ ਹੋਰ ਲੈਣਾ ਕਿਉਂ ਬਣਾ ਲੈ, ਕਹਿੰਦਾ ਇਹ ਬੁੜਾ ਬੋਲੂਗਾ।
ਬੁੜਾ ਬੁੜਾ ਚੱਲ ਗਿਆ ਕਿੱਦਾਂ ਦਾ ਬੁੜੇ ਜਾਤ ਚ ਬਣਾਏ ਨੇ ਇਹ।
ਬਾਹਰੇ ਬੈਠੀ ਹੈ ਤਾਈ।
ਯਾਰ ਉਹ ਤਾਈ ਕਹਿੰਦੀ ਤਾਈ ਨੂੰ ਦੇ ਦੇ।
ਉਹਨਾਂ ਨੇ ਕਹਿ ਦੇਣਗੇ ਸਾਡੇ ਬੁੜਾ ਮੈਂ ਕੇ ਪਕੌੜੇ ਜ਼ਿਆਦਾ ਖਾਂਦੇ।
ਪੁੱਛਿਆ ਉਹਨਾਂ ਨੂੰ, ਪ੍ਰੀਤ ਨਾਲ ਹੀ ਲੱਗੀ ਵੀ ਉਹਦੀ ਪੋਤੀ।
ਆਹ ਦੇਖ ਲੈ, ਜਿਹੜੀ ਰੋਂਦੀ ਸੀਗੀ ਅੱਜ ਉਹ ਨਾਲ ਲਈ ਬੈਠੀ ਆ।
ਮੈਂ ਕਹਿੰਦਾ ਸਾਡੇ ਬੁੜਾ ਮੈਂ ਕੇ ਪਕੌੜੇ ਖਾਂਦੇ ਨਾ।
ਆ ਕੋਈ ਨਾ। ਆਪਣਾ ਤਾਂ ਢਿੱਡ ਗਿਆ ਭਰ। ਓਹੋ, ਹੁਣ ਬਸ ਰਹਿ ਗਈ ਘਾਟ ਚਾਹ ਦੀ। ਚਾਹ ਆਪਣੀ ਬਣੀ ਪਈ ਹੈ, ਮੈਡਮ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਬਸ ਹੁਣ ਚਾਹ ਪੀ ਕੇ ਆਪਣੇ ਸੌਣਾ ਹੀ ਆ, ਲੇਟਾ ਮਾਰਨਾ। ਚਲੋ ਠੀਕ ਹੈ ਫਿਰ।